ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਮਾਘੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਅੱਜ ਵਾਲੇ ਦਿਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਮੁਕਤਿਆਂ ਨੂੰ ਜੋ ਬੇਦਾਵਾ ਲਿਖਿਆ ਸੀਗਾ, ਜੋ ਉਹ ਅੱਜ ਵਾਲੇ ਦਿਨ ਉਹ ਬੇਦੇਵਾ ਬੇਦਾਵਾ ਪਾੜ ਕੇ ਚਾਲੀ ਮੁਕਤਿਆਂ ਨੂੰ ਮੁਕਤ ਕੀਤਾ ਸੀਗਾ, ਜਿਸ ਤੇ ਬਣਿਆ ਸੀ ਅੱਜ ਸ਼ਹਿਰ ਬਣਿਆ ਹੋਇਆ ਗੁਰਦੁਆਰਾ ਮੁਕਤਸਰ ਸਾਹਿਬ। ਅੱਜ ਵਾਲੇ ਦਿਨ ਬਹੁਤ ਵੱਡਾ ਮੇਲਾ ਭਰਦਾ, ਇਕੱਠ ਭਰਦਾ, ਕਾਨਫਰੰਸਾਂ, ਸਿਆਸੀ ਕਾਨਫਰੰਸਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਤੇ ਸੰਗਤਾਂ ਉਸ ਜਗ੍ਹਾ ਤੇ ਜਾ ਕੇ ਨਤਮਸਤਕ ਹੁੰਦੀਆਂ ਨੇ। ਸੋ ਸਾਰਿਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਇਸ ਤੇ ਮੇਲੇ ਦੀਆਂ, ਇਸ ਮਾਘੀ ਦੇ ਤਿਉਹਾਰ ਦੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੁਬਾਰਕਾਂ ਜੀ। ਤੇ ਤੁਸੀਂ ਸਾਰੇ ਹੀ ਸਾਡੇ ਬਲੌਗ ਨੂੰ ਮਾਣਦੇ ਰਹੋ, ਇੰਤਜ਼ਾਰ ਕਰਦੇ ਰਹੋ। ਸੋ ਸਭ ਨਵੀਂ ਨਵੀਂ ਵੀਡੀਓ, ਨਵੇਂ ਨਵੇਂ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜੇ ਵੀਡੀਓ ਵਧੀਆ ਹੁੰਦੀ ਹੈ ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਅਜਿਹੀਆਂ ਵੀਡੀਓ ਹੋਰ ਤੱਕ ਸੰਗਤ ਤੱਕ ਪਹੁੰਚਦੀਆਂ ਰਹਿਣ। ਸੋ ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ ਤੇ ਹੁਣ ਆਪਾਂ ਚੱਲਦੇ ਹਾਂ ਜੀ। ਅੱਜ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਤੇਗ ਬਹਾਦਰ ਜੀ ਦੇ ਇਤਿਹਾਸ ਨਾਲ ਸੰਬੰਧਿਤ ਗੁਰਦੁਆਰਾ, ਤੇ ਉਹ ਤੇ ਗੁਰਦੁਆਰਾ ਸਾਹਿਬ ਨੂੰ ਦਰਸ਼ਨ ਕਰਾਵਾਂਗੇ। ਲੈ ਵੀ ਦੋਸਤੋ ਮਿੱਤਰੋ, ਖਾ ਕੇ ਰੋਟੀ ਪਾਣੀ ਕਰਕੇ ਖਿੱਚ ਲਈ ਤਿਆਰੀ ਆਪਾਂ ਨੇ ਹੁਣ ਆਪਣੇ ਦਫ਼ਤਰ ਜਾਣ ਦੀ। ਤੇ ਦਫ਼ਤਰ ਜਾਣ ਤੋਂ ਪਹਿਲਾਂ ਅੱਜ ਮੈਂ ਆਪਣੇ ਪਿੰਡ ਚੋਂ ਜਿਹੜਾ ਦੋਸਤ ਮਿੱਤਰ ਆਪਣੇ ਨਾਲ ਹੁੰਦਾ, ਉਹਦਾ ਆ ਗਿਆ ਸੀ ਫੋਨ ਕਿ ਮੈਨੂੰ ਅੱਜ ਨਾਲ ਲੈ ਕੇ ਚੱਲਣਾ। ਸੋ ਹੁਣ ਆਪਾਂ ਨੂੰ ਲੈਣ ਜਾਣ ਵਾਸਤੇ ਆਪਾਂ ਚੱਲੇ ਹਾਂ ਹੁਣ ਪਿੰਡ ਦੇ ਵਿੱਚ ਤੇ ਤਕਰੀਬਨ ਆਪਣੀ ਵੇਟ ਕਰੀ ਜਾਂਦਾ। ਆਪਾਂ ਫੋਨ ਕਰਕੇ ਕਿਹਾ ਸੀ ਵੀ ਤੁਸੀਂ ਤਿਆਰ ਰਹੋ ਤੇ ਉਹ ਤਿਆਰ ਹੈ ਤੇ ਆਪਾਂ ਨੂੰ ਲੈ ਕੇ ਫਿਰ ਚੱਲਾਂਗੇ ਆਪਣਾ ਦਫ਼ਤਰ। ਉਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ, ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ ਕਰਨ, ਕਿਉਂਕਿ ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈ। ਸੋ ਆਪਾਂ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਂਗੇ। ਹਾਂਜੀ, ਪਹੁੰਚ ਗਏ ਜੀ ਆਪਾਂ ਆਪਣੀ ਵਰਕਸ਼ਾਪ ਤੇ। ਤਕਰੀਬਨ ਅੱਜ ਆਪਣੇ ਜਿਹੜੇ ਬੰਦੇ ਸੀਗੇ ਕੰਮ ਤੇ ਰੱਖੇ ਹੋਏ ਮੁੰਡੇ, ਉਹ ਅੱਜ ਹੋ ਗਏ ਲੇਟ। ਵਰਕਸ਼ਾਪ ਦਫ਼ਤਰ ਆਪਾਂ ਨੂੰ ਖੁਦ ਨੂੰ ਆਪ ਕੇ ਖੋਲ੍ਹਣਾ ਪੈ ਗਿਆ ਕਿਉਂਕਿ ਉਹ ਲੇਟ ਸੀ। ਬਾਕੀ ਸਾਰਾ ਸਮਾਨ ਅੱਜ ਖਿੰਡਿਆ ਪਿਆ। ਜਦੋਂ ਹੁਣ ਬੰਦੇ ਆਉਣਗੇ, ਮੁੰਡੇ ਆਉਣਗੇ ਤਾਂ ਉਹ ਆ ਕੇ ਸਾਫ ਸਾਫ ਸਫਾਈ ਕਰਨਗੇ। ਤੇ ਤਕਰੀਬਨ ਕੰਮ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਕੰਮ ਦੀ ਤਾਂ ਲੈਣੇ ਹੀ ਲੱਗੀ ਪੈਂਦਾ ਰੱਬ ਦੀ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਅੱਜ ਮੌਸਮ ਕਾਫੀ ਠੀਕ ਹੈ, ਮੌਸਮ ਧੁੱਪ ਵੀ ਕਾਫੀ ਵਧੀਆ ਨਿਕਲੀ ਹੈ। ਜਿਵੇਂ ਸਵੇਰੇ ਧੁੰਦ ਸੀਗੀ, ਐਸੀ ਵਿੱਚ ਮੌਸਮ ਖਰਾਬ ਰਹਿਣਾ, ਪਰ ਮੌਸਮ ਹੋ ਗਿਆ ਸਾਫ਼। ਆਹ ਹੈ ਆਪਣਾ ਵੱਡਾ ਬਾਈ ਸਿੱਧੂ ਮੂਸੇਵਾਲਾ। ਤੇ ਚਲੋ ਬਾਕੀ ਹੁਣ ਵਰਕਸ਼ਾਪ ਤੇ ਆਪਾਂ ਪਹੁੰਚ ਗਏ ਤੇ ਮੁੰਡਿਆਂ ਦੀ ਪੂਰੀ ਵੇਟ ਜਦੋਂ ਵੀ ਆਉਂਦੇ ਨੇ ਤੇ ਆਪਾਂ ਸਾਫ ਸਫਾਈ ਇੱਕ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਦੇ ਆਏ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰੇ ਕਰਨ, ਤੇ ਨਾਲ ਸੰਗਰਾਂਦ ਵੀ ਹੈ, ਸੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ ਤੇ ਨਾਲ ਸਾਧ ਸੰਗਤ ਜੀ ਤੁਹਾਨੂੰ ਵੀ ਕਰਵਾਵਾਂਗੇ। ਤੇ ਹੁਣ ਆਪਾਂ ਵੇਟ ਕਰੀਏ ਜੀ, ਜਦੋਂ ਤੱਕ ਉਹ ਆਉਂਦੇ ਨਹੀਂ ਆਪਾਂ ਓਨਾ ਚਿਰ ਦੇਖਦੇ ਹਾਂ, ਬੈਠਦੇ ਹਾਂ ਬਾਹਰ ਧੁੱਪ 'ਚ। ਮੌਸਮ ਹੋ ਰਿਹਾ ਸਾਫ਼ ਵਧੀਆ ਬਾਹਰ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਨਾ ਹੁਣ ਚੱਲਾਂਗੇ ਗਊਸ਼ਾਲਾ 'ਚ। ਘਰੋਂ ਆਪਾਂ ਕੁਝ ਅੱਜ ਆਟਾ ਲੈ ਕੇ ਆਏ ਸੀਗੇ ਵੀ ਕੋਈ ਗਊਆਂ ਨੂੰ ਦਾਨ ਕਰਕੇ ਆਉਣਾ, ਤੇ ਉਹ ਆਟਾ ਆਪਾਂ ਗੱਡੀ 'ਚ ਸਵੇਰੇ ਰੱਖ ਲਏ ਸੀਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਗਊਸ਼ਾਲਾ, ਉਸ ਤੋਂ ਬਾਅਦ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ। ਤੇ ਚਲੋ ਜੀ, ਗਊਸ਼ਾਲਾ ਵੀ ਨਜ਼ਦੀਕ ਹੀ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਲੱਗਦੀ ਗਊਸ਼ਾਲਾ। ਉਸ ਸੋ ਪਹਿਲਾਂ ਆਪਾਂ ਹੁਣ ਗਊਸ਼ਾਲਾ ਚੱਲਦੇ ਹਾਂ, ਉਸ ਤੋਂ ਬਾਅਦ ਚੱਲਾਂਗੇ ਗੁਰਦੁਆਰਾ ਸਾਹਿਬ। ਇਹ ਹੈ ਜੀ ਮੂਨਕ ਸ਼ਹਿਰ ਦੀ ਗਊਸ਼ਾਲਾ, ਜਿੱਥੇ ਆਪਾਂ ਗਊ ਮਾਤਾ ਲਈ ਆਟਾ ਲੈ ਕੇ ਆਏ ਆ। ਤੇ ਆਪਾਂ ਹੁਣ ਅੰਦਰ ਚੱਲਦੇ ਆ ਤੇ ਗਊਆਂ ਨੂੰ ਆਟਾ ਉਟਾ ਪਾ ਕੇ ਫਿਰ ਆਪਾਂ ਚੱਲਦੇ ਆ ਜੀ ਗੁਰਦੁਆਰਾ ਸਾਹਿਬ। ਤੇ ਆ ਗਊਸ਼ਾਲਾ ਦਾ ਅੰਦਰਲਾ ਪਾਸਾ ਹੈ, ਜਿੱਥੇ ਆਪਾਂ ਹੁਣ ਗਊਆਂ ਨੂੰ ਆਟਾ ਪਾਉਣਾ ਹੈ। ਸਾਹਮਣੇ ਇਹ ਗਊਆਂ ਨੇ, ਇਹਨਾਂ ਨੂੰ ਆਟਾ ਪਾ ਦਈਏ ਆਪਾਂ ਹੁਣ। ਇਹ ਮੂਨਕ ਦੀ ਤਕਰੀਬਨ ਗਊਸ਼ਾਲਾ। ਹੁਣ ਆਪਾਂ ਇੱਥੇ ਆਟਾ ਪਾ ਕੇ ਤੇ ਹੁਣ ਚੱਲਦੇ ਆਪਾਂ ਬਾਹਰ, ਤੇ ਉਸ ਤੋਂ ਬਾਅਦ ਚੱਲਾਂਗੇ ਫਿਰ ਗੁਰਦੁਆਰਾ ਸਾਹਿਬ। ਤੇ ਚੱਲਦੇ ਹਾਂ ਜੀ ਗਊਸ਼ਾਲਾ ਦੇ ਵਿੱਚ ਬਾਹਰ। ਆ ਸਾਹਮਣੇ ਗੁਰਦੁਆਰਾ ਸਾਹਿਬ ਦੀ ਤਕਰੀਬਨ ਡਿਉਢੀ ਆ ਗਈ, ਉਸ ਸਾਈਡ ਨਵੀਂ ਡਿਉਢੀ ਬਣੀ ਪਈ ਹੈ ਤੇ ਇਸ ਟਾਈਮ ਥੋੜੀ ਜਿਹੀ ਮੇਨ ਗੇਟ ਦੇ ਉਰਲੇ ਪਾਸੇ ਤਕਰੀਬਨ ਉਹਦੀ ਡਿਉਢੀ ਲੱਗੀ ਪਈ ਹੈ ਨਵੀਂ ਬਣਨ। ਤੇ ਆਪਾਂ ਹੁਣ ਗੱਡੀ ਚੱਲਦੇ ਹਾਂ ਅੰਦਰ ਲੈ ਕੇ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਸਾਹਮਣੇ ਦਰਬਾਰ ਸਾਹਿਬ ਦਿਖਾਈ ਦੇ ਰਿਹਾ ਗੁਰਦੁਆਰਾ ਸਾਹਿਬ ਹੈ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ ਵੀ। ਤੇ ਆਓ ਚੱਲ ਕੇ ਕਰਦੇ ਹਾਂ ਜੀ ਆਪਾਂ ਦਰਸ਼ਨ ਦੀਦਾਰੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸਥਾਨ। ਤਕਰੀਬਨ ਆਪਾਂ ਗੁਰਦੁਆਰਾ ਸਾਹਿਬ ਜੋ ਸਾਈਡ ਬਣਿਆ ਸਰੋਵਰ, ਤੇ ਆਪਾਂ ਪੰਜ ਇਸ਼ਨਾਨਾਂ ਕਰ ਲਈਆਂ ਤੇ ਆਪਾਂ ਹੁਣ ਚੱਲਦੇ ਦਰਬਾਰ ਸਾਹਿਬ ਦੇ। ਪਹਿਲਾਂ ਚੱਲਦੇ ਆਪਾਂ ਸਾਹਮਣੇ ਲੱਗਾ ਜੀ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਤੋਂ ਬਾਅਦ ਚੱਲਾਂਗੇ ਆਪਾਂ ਦਰਬਾਰ ਸਾਹਿਬ ਦੇ ਕਰਦੇ ਹਾਂ ਦਰਸ਼ਨ। ਤੇ ਚੱਲਦੇ ਅੰਦਰ।
ਜੇਕਰ ਤੁਸੀਂ ਵੀ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਜਾਣਨਾ ਜਾਂ ਦੇਖਣਾ ਚਾਹੁੰਦੇ ਹੋ ਨਾ, ਇਹਦਾ ਫੁੱਲ ਬਲੌਗ ਸਾਡੇ ਇਸ ਚੈਨਲ ਉੱਤੇ ਬਣਿਆ ਹੋਇਆ। ਸੰਗਤ ਉਸ ਉੱਤੇ ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮੂਨਕ ਜਾਂ ਕਲਗੀਧਰ ਗੁਰਦੁਆਰਾ ਮੂਨਕ ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ। ਇਸ ਗੁਰਦੁਆਰੇ ਦਾ ਪੂਰਾ ਬਲੌਗ ਸਾਡੇ ਇਸ ਚੈਨਲ ਤੇ ਪਿਆ, ਤੁਸੀਂ ਉਸ ਤੇ ਜਾ ਕੇ ਇਸ ਚੈਨਲ ਤੇ ਪੂਰਾ ਬਲੌਗ, ਪੂਰੀ ਵੀਡੀਓ ਇਸ ਗੁਰੂ ਘਰ ਦੀ ਦੇਖ ਸਕਦੇ ਹੋ। ਇਸ ਗੁਰੂ ਘਰ ਦਾ ਕੀ ਇਤਿਹਾਸ ਹੈ, ਉਹ ਸਾਰਾ ਇਤਿਹਾਸ ਨੂੰ ਉਸ ਬਲੌਗ ਵਿੱਚ ਤਕਰੀਬਨ ਦੇਖਣ ਨੂੰ ਮਿਲੂਗਾ ਤੇ ਸਾਰਾ ਪੂਰਾ ਇਤਿਹਾਸ ਉਹਦੇ ਵਿੱਚ ਦੱਸਿਆ ਗਿਆ ਹੈ। ਸੋ ਆਪਾਂ ਹੁਣ ਚੱਲਾਂਗੇ ਬਾਜ਼ਾਰ ਵਿੱਚ। ਮੱਕਾ ਬਾਜ਼ਾਰ 'ਚ ਮਾਤਾ ਜੀ ਦੇ ਕੁਝ ਕੰਮ ਨੇ, ਆਪਾਂ ਨੇ ਉਹ ਕਰਨੇ ਨੇ। ਉਸ ਤੋਂ ਬਾਅਦ ਫਿਰ ਚੱਲਦੇ ਹਾਂ ਆਪਾਂ ਵਾਪਸ ਆਪਣੇ ਦਫ਼ਤਰ ਨੂੰ। ਅੱਜ ਮਾਘੀ ਕਰਕੇ ਕਈ ਥਾਂ ਤੇ ਅੱਜ ਲੰਗਰ ਵੀ ਬਹੁਤ ਲੱਗੇ ਸੀਗੇ। ਤੇ ਉਸ ਤੋਂ ਇਲਾਵਾ ਫਿਰ ਵੀ ਆਪਾਂ ਅੱਜ ਕੁਝ ਖਾਣ ਵਾਸਤੇ ਨੂੰ ਚੱਲੇ ਹਾਂ ਬਾਜ਼ਾਰ 'ਚ ਨਾ। ਬਾਜ਼ਾਰ 'ਚ ਇੱਕ ਦੋ ਕੰਮ ਨੇ, ਉਹ ਕਰਨੇ ਨੇ, ਤੇ ਜੋ ਘਰੋਂ ਆਪਾਂ ਨੂੰ ਹੁਕਮ ਹੋਏ ਨੇ ਕੰਮ ਦੇ, ਉਹ ਕਰਾਂਗੇ। ਬਾਕੀ ਦੇਖਦੇ ਹਾਂ ਜੀ, ਬਾਜ਼ਾਰ 'ਚ ਕੁਝ ਖਾਣ ਨੂੰ ਮਿਲਦਾ ਤਾਂ ਬਾਜ਼ਾਰ 'ਚ ਉਹ ਵੀ ਖਾ ਕੇ ਆਵਾਂਗੇ ਕੁਛ। ਤੇ ਹੁਣ ਚੱਲਦੇ ਹਾਂ ਅੱਗੇ, ਜਿੱਥੇ ਮਾਰਕੀਟ ਬਣੀ ਹੋਈ ਹੈ ਖਾਣ ਦੀ, ਕੁਲਚੇ, ਬਰਗਰ ਕੀ ਮਿਲਦਾ ਅੱਗੇ ਖਾਣ ਨੂੰ। ਤੇ ਆਪਾਂ ਤੁਰੇ ਜਾਂਦੇ ਹਾਂ ਬਾਜ਼ਾਰ 'ਚ ਤੇ ਬਾਕੀ ਦੇਖਦੇ ਚੱਲ ਕੇ ਮਿਲਦੇ ਹਾਂ ਫਿਰ। ਲੈ ਜੀ, ਬਾਜ਼ਾਰ 'ਚ ਕਰਕੇ ਅੱਗੇ ਆਪਾਂ ਪੇਟ ਪੂਜਾ ਤੇ ਇੱਥੇ ਬਣਿਆ ਹੋਇਆ ਜੀ ਬਾਈ ਦਾ ਆਪਣੇ ਬਣਾਇਆ ਹੋਇਆ ਦਫ਼ਤਰ, ਜਿੱਥੇ ਲਵਾਉਂਦੇ ਨੇ ਇਹ ਵੀਜ਼ੇ ਬਾਹਰ ਦੇ। ਤੇ ਟਾਈਮ ਪਾਸ ਕਰਨ ਵਾਸਤੇ ਹੁਣ ਬੈਠਦੇ ਹਾਂ ਦਸ ਪੰਦਰਾਂ ਮਿੰਟ ਇਹਦੇ ਦਫ਼ਤਰ ਦੇ ਵਿੱਚ, ਫਿਰ ਚੱਲਾਂਗੇ ਆਪਾਂ ਆਪਣੇ ਦਫ਼ਤਰ। ਤੇ ਹੁਣ ਆਪਾਂ ਪੇਟ ਪੂਜਾ ਬਾਜ਼ਾਰ 'ਚ ਕਰੇ, ਸਾਰਾ ਕੁਝ ਕੰਮ ਓਕੇ ਆ ਹੈ।
ਫਿਰ ਉੱਥੇ ਜਾ ਕੇ ਲਾ ਫਿਰ ਉੱਥੇ ਜਾ ਕੇ ਲਾਵਾਂਗੇ ਆਪਾਂ ਰੌਣਕਾਂ, ਫਿਰ ਦੇਖਾਂਗੇ ਕੀ ਬਣਦਾ ਹੈ।
ਹਾਂ, ਤੇ ਉਹਨਾਂ ਨਾਲ ਹੋ ਗਈ ਗੱਲ ਤੇਰੀ ਅੱਜ
ਕਿਹਦੇ ਨਾਲ?
ਪਟਿਆਲੇ ਵਾਲਿਆਂ ਨਾਲ? ਕੀ ਹੈ,
ਹਾਂ, ਨਾ ਕਰਦਾ ਹੁਣ ਕਰਦਾ ਹੋਈ ਨਹੀਂ। ਬਣਾ ਲੈ ਖਾਣਾ ਖਾ ਪਹਿਲਾਂ ਪਿੱਛੇ ਆ ਗਿਆ।
ਪਟਿਆਲੇ ਨਾਲ ਹੋ ਗਈ ਗੱਲ ਕਰਨਾ ਕੋਈ
ਡਰਾਈਵਰ ਨਾਲ ਹੋਈ ਨਹੀਂ ਗੱਲ, ਹੁਣ ਕਰਦਾ ਬਸ।
ਕਰ ਫੇਰ ਹੀ ਫਾਇਦਾ ਨਾ ਉੱਥੇ ਜਾਣ ਦਾ। ਉਹ ਆਪਾਂ ਹਜ਼ਾਰ ਰੁਪਇਆ ਤੇਲ ਫੂਕ ਕੇ ਜਾਂ ਕੋਈ ਫਾਇਦਾ ਨਹੀਂ ਚੀਜ਼ ਦਾ।
ਨਾ ਨਾ, ਬਸ ਹੁਣ ਦੋ ਮਿੰਟ ਚ ਜਾ ਕੇ ਗੱਲ ਕਰਕੇ ਫਿਰ ਆਪਾਂ ਤੈਨੂੰ ਫਾਈਨਲ ਹੀ ਕਰ ਦੇਣਾ।
ਹਾਂ ਹਾਂ, ਫਿਰ ਪ੍ਰੋਗਰਾਮ ਦੋਸਤਾਂ ਨਾਲ ਬਣਾਵਾਂਗੇ ਨਾ ਕੱਲ ਦਾ।
ਫਿਰ ਆਪਾਂ ਉਸ ਹਿਸਾਬ ਨਾਲ ਪ੍ਰੋਗਰਾਮ ਬਣਾ ਕੇ ਪਰ ਚੱਲਾਂਗੇ।
ਹੂੰ ਹੂੰ ਅੱਜ ਉਹ ਕਿੱਧਰ ਹੈ ਚੌਧਰੀ ਦੂਜਾ
ਅੱਜ ਉਹ ਮੈਡਮ ਲੈ ਕੇ ਆਇਆ, ਪੇਪਰ ਸੀ ਅੱਜ ਉਹਦਾ।
ਅੱਜ? ਅੱਛਾ, ਐਮ ਏ ਉਹ ਡਬਲ ਐਮ ਲੱਗ ਰਹੀ ਕਰਨ ਉਹ।
ਐਮਏ ਕਰਦੀ ਅੱਜ ਉਹ, ਇਹਦਾ ਪੇਪਰ ਹੈ।
ਚਲੋ ਕਰੋ ਫਾਈਨਲ ਗੱਲ, ਫਿਰ ਦੇ ਦੇਣਾ ਕੱਲ ਦਾ।
ਮੈਂ ਤਾਂ ਉਹਦੇ ਨਾਲ ਗੱਲ ਕਰਕੇ।
ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਆਪਣਾ ਘਰ ਤੇ ਕਾਫੀ ਲੇਟ ਹੋ ਗਏ ਜੇ ਪਾਉਂਦੇ ਆਉਂਦੇ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਘਰੇ ਤੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਆਪਾਂ ਤਕਰੀਬਨ ਇੱਥੇ ਬੰਦ ਕਰਦੇ ਹਾਂ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਆਪ ਜੀ ਨੂੰ ਤੇ ਆਪਣੇ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ, ਮੇਰੇ ਚੈਨਲ ਵੱਲੋਂ, ਮੇਰੇ ਪੂਰੇ ਪਰਿਵਾਰ ਵੱਲੋਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਹੋਣ ਤੇ ਆਪ ਜੀ ਲਈ ਖੁਸ਼ੀਆਂ ਖੇੜੇ ਭਰਪੂਰ ਰਿਹਾ ਹੋਵੇ ਦਿਨ। ਸੋ ਜਲਦ ਮਿਲਦੇ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।